ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ, ਦੇਖੋ ਅਚਾਰ ਹਨਾ ਸਾਰਿਆਂ ਨੂੰ ਪਸੰਦ ਹੁੰਦੇ ਨੇ, ਪਰ ਜਿਹੜਾ ਅਚਾਰ ਅੱਜ ਆਪਾਂ ਬਣਾਵਾਂਗੇ, ਤੁਸੀਂ ਨਾ ਦਾਲ ਸਬਜ਼ੀ ਵੀ ਨਹੀਂ ਬਣਾਓਗੇ ਜਦੋਂ ਇਹ ਅਚਾਰ ਬਣਾ ਲਿਆ। ਇਹ ਗਾਜਰਾਂ ਆਪਣੇ ਘਰ ਦੀ ਨੇ। ਦੇਖੋ, ਇਹ ਥੋੜ੍ਹੀਆਂ ਜਿਹੀਆਂ ਨਾ ਪੀਲੀਆਂ ਜਿਹੀਆਂ ਲੱਗ ਰਹੀਆਂ ਹੋਣਗੀਆਂ ਤੁਹਾਨੂੰ, ਜਿਹੜੇ ਆਪਾਂ ਨੇ ਮਾਰਕੀਟ ਵਾਲੇ ਨੇ ਉਹ ਲਾਲ ਹੁੰਦੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਬਹੁਤ ਰੇਹ ਸਪਰੇਹਾਂ ਪਾਈਆਂ ਹੁੰਦੀਆਂ ਨੇ ਤੇ ਇਹਨਾਂ ਦੇ ਵਿੱਚ ਆਪਾਂ ਨੇ ਕੁਝ ਨਹੀਂ ਪਾਇਆ ਹੋਇਆ, ਇਹ ਆਰਗੈਨਿਕ ਤਰੀਕੇ ਵਾਂਗੂ ਹੀ ਤਿਆਰ ਕੀਤੀਆਂ ਹੋਈਆਂ ਨੇ। ਤੇ ਇਹਨਾਂ ਨੂੰ ਆਪਾਂ ਨੇ ਚੀਰ ਲਿਆ ਸੀ, ਚੀਰ ਕੇ 2 ਦਿਨ ਦੀ ਧੁੱਪ ਲਵਾ ਲਈ ਹੈ ਆਪਾਂ ਨੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖਣੀ, ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਅੱਜ ਆਪਾਂ ਨੂੰ ਕੀ ਕੀ ਚਾਹੀਦਾ ਇਹਦੇ ਵਾਸਤੇ, ਇਹ ਆਪਾਂ ਨੇ ਲੈਤੀਆਂ ਨੇਗੀਆਂ 2 ਕਿਲੋ ਗਾਜਰਾਂ ਨੇਗੀਆਂ। ਇਹਦੇ ਵਾਸਤੇ ਆਪਾਂ ਨੇ ਲੈਤੀ ਹੈ ਥੋੜੀ ਜਿਹੀ ਅਜਵਾਇਣ ਤੇ ਰਾਈ, ਸੌਰੀ, ਕਲੌਂਜੀ, ਰਾਈ ਤੇ ਇਹ ਮਗਾਂ ਨੇਗੀਆਂ ਹਨਾ, ਇੱਕ ਦੋ ਪੀਸ ਲੈ ਲਓ ਅਗਰ ਤੁਹਾਡੇ ਕੋਲ ਹੈਗੇ ਨੇ, ਕਿਉਂਕਿ ਇਹਦੇ ਨਾਲ ਫਲੇਵਰ ਬਹੁਤ ਸੋਹਣਾ ਆਉਂਦਾ ਹਨਾ। ਅਗਰ ਨਹੀਂ ਹੈਗੀਆਂ ਤਾਂ ਕੋਈ ਗੱਲ ਨਹੀਂ, ਸਕਿਪ ਵੀ ਕਰ ਸਕਦੇ ਹੋ ਤੁਸੀਂ। ਤੇ ਚੀਨੀ, ਤੇ ਇਹ ਹੈਗੀ ਹੈ ਚੀਨੀ, ਇਹਦੇ ਵੀ ਆਪਾਂ ਨੂੰ ਹਨਾ ਚਾਰ ਚਾਰ ਕੁ ਸਪੂਨ ਚਾਹੀਦੇ ਆ, ਕਿਉਂਕਿ ਆਪਾਂ ਨੇ ਖੱਟਾ ਮਿੱਠਾ ਬਣਾਉਣਾ। ਤੇ ਨਾਲ ਆਪਾਂ ਨੂੰ ਲਵਾਂਗੇ ਵਿਨੇਗਰ, ਜਿਹੜਾ ਕਿ ਆਪਣਾ ਖਾਣ ਵਾਲਾ ਸਿਰਕਾ ਹੁੰਦਾ, ਇੱਕ ਲਾਲ ਸਿਰਕਾ ਹੁੰਦਾ ਅਚਾਰ ਵਾਲਾ ਕੱਲਾ, ਇਹ ਆਪਾਂ ਖਾਣ ਵਾਲਾ ਸਿਰਕਾ ਲਵਾਂਗੇ ਕਿਉਂਕਿ ਇਹਦੇ ਨਾਲ ਆਪਾਂ ਥੋੜਾ ਜਿਹਾ ਖੱਟਾ ਮਿੱਠਾ ਟੇਸਟ ਆਊਗਾ। ਤੇ ਦੂਸਰੀ ਚੀਜ਼ ਆਪਾਂ ਲਵਾਂਗੇ ਨਮਕ ਤੇ ਮਿਰਚ। ਹੁਣ ਆਪਾਂ ਨੇ ਲੈਤਾ ਸਭ ਤੋਂ ਪਹਿਲਾਂ ਥੋੜਾ ਜਿਹਾ ਤੇਲ। ਤੇਲ ਦਾ ਆਪਾਂ ਨੇ ਕੀ ਕਰਨਾ ਹੈ, ਤੁਹਾਨੂੰ ਦਿਖਾਉਣੇ ਆ। ਤੇਲ ਆਪਾਂ ਲਵਾਂਗੇ, ਸਿਰਫ 4-5 ਕੁ ਸਪੂਨ ਤੇਲ ਦੇ ਲੈਣੇ ਨੇ ਆਪਾਂ ਨੇ 2 ਕਿਲੋ ਵਾਸਤੇ ਹਨਾ। ਅਗਰ ਤੁਸੀਂ ਬਿਨਾਂ ਤੇਲ ਤੋਂ ਵੀ ਪਾਉਣੇ, ਜਿਵੇਂ ਇੱਕ ਖੱਟਾ ਮਿੱਠਾ ਤੁਰਤ ਤੇ ਬਣਾ ਕੇ ਆਪਾਂ ਖਾ ਲੈਂਦੇ ਆ, ਉਹਦੀ ਵੀਡੀਓ ਵੀ ਤੁਹਾਨੂੰ ਮੈਂ ਲਿੰਕ ਪਾ ਦੂੰਗੀ, ਕਿਉਂਕਿ ਉਹ ਮੈਂ ਪਹਿਲਾਂ ਕਾਫੀ ਵਾਰੀ ਪਾਇਆ ਹੈਗਾ, ਤੁਹਾਨੂੰ ਦੁਬਾਰਾ ਤੋਂ ਵੀ ਬਣਾ ਕੇ ਦਿਖਾ ਦੂੰਗੀ। ਤੇ ਹੁਣ ਆਪਾਂ ਇਹਨੂੰ ਕਰ ਲੈਣਾ ਗੈਸ ਨੂੰ ਔਨ। ਤੇ ਗੈਸ ਕਰ ਲਿਆ ਆਪਾਂ ਨੇ ਔਨ। ਹੁਣ ਥੋੜਾ ਜਿਹਾ ਆਪਣਾ ਤੇਲ ਕੜ ਜਾਣ ਦੋ ਨਾ, ਗਰਮ ਹੋ ਜਾਣ ਦੋ। ਤੁਸੀਂ ਇਹਨਾਂ ਚੀਜ਼ਾਂ ਨੂੰ ਨਾ, ਰਾਈ ਨੂੰ, ਕਲੌਂਜੀ ਨੂੰ, ਅਜਮੈਨ ਨੂੰ, ਕੱਚੀਆਂ ਨੂੰ ਵੀ ਪਾ ਸਕਦੇ ਹੋ, ਪਰ ਆਪਾਂ ਥੋੜੀਆਂ ਜਿਹੀਆਂ ਸੌਟੇ ਕਰਕੇ ਪਾਵਾਂਗੇ ਤੇਲ ਦੇ ਵਿੱਚ ਨਾ, ਥੋੜੀਆਂ ਜਿਹੀਆਂ ਕਾੜ ਕੇ ਜੇ ਪਾਵਾਂਗੇ, ਜਿਹਦੇ ਨਾਲ ਕਿ ਤੇ ਜਿਹੜਾ ਆਪਣਾ ਅਚਾਰ ਹੈ, ਇਹ ਲੰਬੇ ਸਮੇਂ ਤੱਕ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਗਾਜਰਾਂ ਦਾ, ਮੂਲੀਆਂ ਦਾ, ਗੋਭੀ ਦਾ, ਤੁਸੀਂ ਕਿਸੇ ਵੀ ਚੀਜ਼ ਦਾ, ਜਿਵੇਂ ਸਲਗਮਾਂ ਦਾ ਅਚਾਰ ਪਾ ਸਕਦੇ ਹੋ। ਇੱਕ ਆਪਣੇ ਛੁਹਾਰਿਆਂ ਦਾ ਹਨਾ, ਜਿਹੜੇ ਆਪਾਂ ਛੁਹਾਰੇ ਕਹਿੰਦੇ ਨੇ, ਸਰਦੀਆਂ ਦੇ ਵਿੱਚ ਖਾਂਦੇ ਆ ਨਾ, ਉਹਨਾਂ ਦਾ ਵੀ ਅਚਾਰ ਬਣਾਇਆ, ਉਹ ਵੀ ਤੁਹਾਨੂੰ ਮੈਂ ਦਿਖਾਉਂਗੀ ਉਹਦੀ ਰੈਸਪੀ ਕਿ ਉਹ ਕਿਸ ਚੀਜ਼ ਲਈ ਬੈਨੀਫਿਟ ਹੈ। ਤੇ ਗਾਜਰਾਂ ਨੇ ਜਿਹੜੀਆਂ ਤਾਂ ਤੁਹਾਨੂੰ ਪਤਾ ਹੀ ਵੀ ਆਪਣੇ ਖੂਨ ਦੀ ਕਮੀ ਹੋਵੇ, ਆਪ ਨੂੰ ਕੈਲਸ਼ੀਅਮ ਦੀ ਕਮੀ ਆ, ਆਪਣੇ ਹਨਾ ਵਿਟਾਮਿਨਸ ਦੀਆਂ ਕਮੀਆਂ ਨੇ, ਤਾਂ ਉਹਨਾਂ ਵਾਸਤੇ, ਜਾਂ ਤੁਹਾਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ, ਉਹਨਾਂ ਵਾਸਤੇ ਇਹ ਗਾਜਰ ਦਾ ਅਚਾਰ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗਾ ਨਾ। ਹੁਣ ਆਪਣਾ ਤੇਲ ਗਰਮ ਹੋ ਚੁੱਕਿਆ ਤਕਰੀਬਨ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜੀ ਕਿ ਆਪਣੀ ਰਾਈ ਹੈ।
ਆਪਾਂ ਨੇ ਜ਼ਿਆਦਾ ਕਾਲੀ ਨਹੀਂ ਕਰਨੀ, ਬਸ ਥੋੜੀ ਜਿਹੀ ਨਾ ਪਿੱਛੇ ਨੂੰ ਰੱਖੋ ਬੇਟਾ ਫੋਨ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਅਜਮੈਨ। ਹਾਂਜੀ, ਹੁਣ ਆਪਾਂ ਨੇ ਅਜਮੈਨ ਵੀ ਪਾਤੀ, ਰਾਈ ਵੀ ਪਾਤੀ। ਹੁਣ ਮੈਂ ਨੀਚੇ ਉਤਾਰ ਲਿਆ ਕਿਉਂਕਿ ਫਿਰ ਜ਼ਿਆਦਾ ਹਨਾ ਗਰਮ ਹੋ ਕੇ ਫਿਰ ਇਹ ਕਾਲੇ ਹੋ ਜਾਣਗੇ। ਤੇ ਹੁਣ ਜਿਹੜੀ ਆਪਣੀ ਕਲੌਂਜੀ ਆ, ਆਪਾਂ ਥੋੜੀ ਜਿਹੀ ਇਹ ਵੀ ਪਾ ਲਾਂਗੇ। ਤੁਸੀਂ ਜਿਹੜੀ ਚੀਜ਼ ਤੁਹਾਨੂੰ ਫਲੇਵਰ ਨਹੀਂ ਪਸੰਦ ਆ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਤੁਸੀਂ ਇਹਦੇ ਵਿੱਚ ਹਨਾ ਹਿੰਗ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਨੇ ਪਾ ਲਈ ਥੋੜੀ ਜਿਹੀ ਆਪਣੀ ਕਲੌਂਜੀ ਤੇ ਜਿਹੜੀਆਂ ਆਪਣੀਆਂ ਮਗਾਂ ਸੀ, ਉਹਨੂੰ ਵੀ ਆਪਾਂ ਵਿੱਚ ਹੀ ਪਾ ਲਾਂਗੇ। ਹਲਦੀ ਆਪਾਂ ਨਹੀਂ ਪਾਵਾਂਗੇ ਹਨਾ, ਕਿਉਂ ਨਹੀਂ ਪਾਵਾਂਗੇ ਉਹ ਤੁਹਾਨੂੰ ਰੀਜ਼ਨ ਦੱਸਦੀ ਆਂਗੀ ਮੈਂ। ਤੇ ਹੁਣ ਆਪਣਾ ਇਹ ਸਾਰਾ ਕੁਝ ਹੈ ਜਿਹੜਾ ਆਪਣਾ, ਜਿਹੜੀਆਂ ਇਹ ਗਾਜਰਾਂ ਨੇ ਆਪਣੀਆਂ, ਆਪਾਂ ਇਹਦੇ ਵਿੱਚ ਇਹਨੂੰ ਐਡ ਕਰ ਲਾਂਗੇ ਇਸ ਤਰੀਕੇ ਦੇ ਨਾਲ। ਚੰਗੇ ਤਰੀਕੇ ਦੇ ਨਾਲ ਆਪਾਂ ਇਹਨੂੰ, ਇਹ ਅਚਾਰ ਨੂੰ ਤੁਸੀਂ ਨਾ 6 ਮਹੀਨੇ, ਸਾਲ ਵੀ ਰੱਖ ਸਕਦੇ ਹੋ, ਖਰਾਬ ਨਹੀਂ ਹੋਊਗਾ। ਇਹਨੂੰ ਰੱਖਣਾ ਕਿਵੇਂ ਹੈ, ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ, ਵੀਡੀਓ ਦੇ ਵਿੱਚ ਸਾਰੀ ਤੁਹਾਨੂੰ ਚੀਜ਼ ਦੱਸੂੰਗੀ। ਤੇ ਹੁਣ ਆਪਾਂ ਟੇਸਟ ਅਨੁਸਾਰ ਇਹਦੇ ਵਿੱਚ ਪਾ ਲਾਂਗੇ ਨਮਕ। ਤੁਸੀਂ ਜਿੰਨਾ ਕੁ ਅਚਾਰ ਬਣਾਉਣਾ ਚਾਹੁੰਦੇ ਹੋ, ਜਿਹੋ ਜਿਹਾ ਟੇਸਟ ਹੈ ਤੁਹਾਨੂੰ, ਉਹੋ ਜਿਹਾ ਤੁਸੀਂ ਪਾ ਸਕਦੇ ਹੋ। ਮੈਂ ਇਹਦੇ ਵਿੱਚ 2 ਸਪੂਨ ਛੋਟੇ ਆਪਣੇ ਹਨਾ, ਟੀ ਸਪੂਨ ਦੋ ਪਾਏ ਆ। ਤੇ ਲਾਲ ਮਿਰਚ ਸਾਡੇ ਥੋੜੀ ਜਿਹੀ ਘੱਟ ਹੀ ਪਸੰਦ ਕਰਦੇ ਆ, ਤਿੱਖੀ ਨਹੀਂ ਪਸੰਦ ਕਰਦੇ, ਇਹਨੂੰ ਮੈਂ ਥੋੜਾ ਜਿਹਾ ਘੱਟ ਹੀ ਪਾਇਆ। ਤੇ ਹੁਣ ਇਸੇ ਤਰੀਕੇ ਦੇ ਨਾਲ ਆਪਾਂ ਇਹਦੇ ਵਿੱਚ ਪਾ ਦਾਂਗੇ ਚੀਨੀ। ਚੀਨੀ ਦੇਖੋ, ਜਦੋਂ ਹਨਾ ਗਾਜਰਾਂ ਨੇ ਜਿਹੜੀਆਂ ਇਹ ਪਾਣੀ ਛੱਡਣਗੀਆਂ ਥੋੜਾ ਥੋੜਾ, ਫਿਰ ਆਪਣੇ ਆਪ ਹੀ ਜਿਹੜੀ ਚੀਨੀ ਇਹ ਮੈਲਟ ਹੋ ਜੂਗੀ ਤੇ ਆਪਣਾ ਅਚਾਰ ਬਹੁਤ ਹੀ ਜ਼ਿਆਦਾ ਯਮੀ ਤੇ ਟੇਸਟੀ ਬਣੂਗਾ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਕਰ ਲੈਂਦੇ ਹਾਂ ਮਿਕਸ। ਮਿਕਸ ਜ਼ਰੂਰ ਕਰਨਾ ਹੈ ਨਾ, ਤਾਂ ਕਿ ਸਾਰਾ ਜਿਹੜਾ ਨਮਕ ਮਿਰਚ ਹੈਗਾ ਉਹ ਤੁਹਾਡਾ ਆਪਣੇ ਅਚਾਰ ਦੇ ਉੱਪਰ ਲੱਗ ਜਾਵੇ। ਤੇ ਓਨੇ ਟਾਈਮ ਦੇ ਵਿੱਚ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰ ਦੇਣਾ ਤੇ ਪਿਆਰਾ ਜਿਹਾ ਕਮੈਂਟ ਵੀ ਕਰਨਾ ਤੇ ਅਗਲੀ ਰੈਸਪੀ ਆਪਾਂ ਕੀ ਲੈ ਕੇ ਆਈਏ ਇਹ ਵੀ ਦੱਸਣਾ। ਤੇ ਮੇਰੀਆਂ ਭੈਣਾਂ ਨੇ ਗੁੜ ਇਮਲੀ ਦੀ ਚਟਨੀ ਦੀ ਡਿਮਾਂਡ ਕੀਤੀ ਹੈ ਤੇ ਉਹ ਵੀ ਮੈਂ ਤੁਹਾਨੂੰ ਕੱਲ ਨੂੰ ਹਨਾ ਵੀਡੀਓ ਅਪਲੋਡ ਕਰੂੰਗੀ। ਦੇਖੋ, ਹਲਦੀ ਨਹੀਂ ਪਾਉਣੀ ਹੈਗੀ। ਹਲਦੀ ਕਿਉਂ ਨਹੀਂ ਪਾਉਣੀ, ਮੈਂ ਤੁਹਾਨੂੰ ਉਹਦਾ ਰੀਜ਼ਨ ਵੀ ਦੱਸ ਦਿੰਨੀ ਆ। ਜਿਹੜੀ ਹਲਦੀ ਹੈ ਨਾ, ਉਹ ਉਹਦੇ ਅਗਰ ਆਪਾਂ ਇਦਾਂ ਕੱਚੀ ਪਾ ਲੈਂਦੇ ਨਾ, ਤਾਂ ਉਹਦੇ ਨਾਲ ਉੱਲੀ ਲੱਗਣ ਲੱਗ ਜਾਂਦੀ ਹੈ ਅਚਾਰ ਨੂੰ ਤੇ ਬਹੁਤ ਜਲਦੀ ਹੈ ਨਾ ਅਚਾਰ ਖਰਾਬ ਹੋ ਜਾਂਦਾ ਹੈਗਾ। ਇਸ ਲਈ ਆਪਾਂ ਹਲਦੀ ਨੂੰ ਸਕਿਪ ਕਰਾਂਗੇ, ਹਲਦੀ ਨਹੀਂ ਪਾਵਾਂਗੇ। ਤੇ ਦੇਖੋ, ਤੁਹਾਨੂੰ ਲੁੱਕ ਦਿਖ ਰਹੀ ਹੋਣੀ ਹੈ ਅਚਾਰ ਦੀ, ਕਿੰਨਾ ਟੇਸਟੀ ਤੇ ਯੰਮੀ ਬਣੂਗਾ ਇਹ। ਇਹ ਬਸ 2-3 ਦਿਨਾਂ ਦੇ ਵਿੱਚ ਖਾਣ ਵਾਲਾ ਬਣ ਜਾਂਦਾ ਹੈਗਾ। ਤੇ ਦੇਖੋ, ਆਪਣਾ ਅਚਾਰ ਹੁਣ ਬਿਲਕੁਲ ਰੈਡੀ ਹੈ। ਹਾਂਜੀ, ਤੇ ਹੁਣ ਆਪਾਂ ਨੇ ਸਾਰਾ ਕੁਝ ਕਰ ਲਿਆ ਮਿਕਸ ਤੇ ਆਪਣਾ ਅਚਾਰ ਦੇਖੋ ਹੁਣ ਕਿੰਨਾ ਟੇਸਟੀ ਲੱਗ ਰਿਹਾ, ਤੁਹਾਡਾ ਮਨ ਕਰੇਗਾ ਵੀ ਹੁਣੇ ਖਾ ਲਓ ਤੁਸੀਂ। ਦੇਖੋ, ਜਿੰਨਾ ਮੈਂ ਨਮਕ ਮਿਰਚ ਇਹਦੇ ਵਿੱਚ ਪਾਇਆ, ਬਿਲਕੁਲ ਪਰਫੈਕਟ ਹੈਗਾ ਹਨਾ। ਕੋਈ ਵੀ ਤੁਹਾਨੂੰ ਐਕਸਟਰਾ ਹੋਰ ਚੀਜ਼ ਪਾਉਣ ਦੀ ਲੋੜ ਨਹੀਂ ਪੈਣੀ। ਫਿਰ ਵੀ ਤੁਹਾਨੂੰ ਨਾ ਪਤਾ ਲੱਗੇ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ, ਮੈਂ ਤੁਹਾਡੀ ਹਰ ਇੱਕ ਕਮੈਂਟ ਦਾ ਜਵਾਬ ਜ਼ਰੂਰ ਦੇਵਾਂਗੀ।
ਥੋੜੀ ਦੇਰ ਸਵੇਰ ਹੋ ਸਕਦੀ ਹੈ ਕਿਉਂਕਿ ਮੈਂ ਕਈ ਵਾਰੀ ਬਿਜੀ ਹੋ ਜਾਂਦੀ ਹਾਂ ਇਕੱਲੀ ਹੋਣ ਕਰਕੇ, ਹਨਾ। ਕਿਉਂਕਿ ਮੈਂ ਕੱਲ ਸਿਸਟਰ ਨੂੰ ਕਿਹਾ ਸੀ ਮੈਂ ਲਾਈਵ ਹੋਊਂਗੀ, ਪਰ ਲਾਈਵ ਨਹੀਂ ਹੋਇਆ ਗਿਆ ਕਿਉਂਕਿ ਕੱਲ ਥੋੜਾ ਜਿਹਾ ਮੈਨੂੰ ਜ਼ਿਆਦਾ, ਹਨਾ, ਕੰਮ ਹੋ ਗਿਆ ਸੀਗਾ। ਕੰਮ ਤਾਂ ਰੋਜ਼ ਹੀ ਹੋ ਜਾਂਦੇ ਨੇ। ਤੇ ਇਸ ਤਰੀਕੇ ਦੇ ਨਾਲ ਨਾ ਤੁਸੀਂ ਇੱਕ ਵਾਰੀ ਅਚਾਰ ਜ਼ਰੂਰ ਪਾ ਕੇ ਦੇਖਿਓ ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਿਆ। ਇਹ ਅਚਾਰ ਹਨਾ ਤੁਸੀਂ ਟਿਫਨ ਦੇ ਵਿੱਚ ਬੱਚਿਆਂ ਨੂੰ ਦੇਵੋਗੇ ਜਾਂ ਜਿਵੇਂ ਕਿ ਕਈ ਵਾਰੀ ਐਟ ਏ ਟਾਈਮ ਆਪਾਂ ਤੋਂ ਸਬਜ਼ੀ ਨਹੀਂ ਬਣਦੀ, ਤਾਂ ਤੁਸੀਂ ਇਸ ਅਚਾਰ ਦੇ ਨਾਲ ਪਰੌਂਠਾ, ਰੋਟੀ ਹੈ ਨਾ, ਕੁਝ ਵੀ ਖਾਇਓ, ਟਿਫਨ ਦੇ ਵਿੱਚ ਦਿਓ, ਤਾਂ ਇਹ 2-4 ਦਿਨਾਂ ਦੇ ਵਿੱਚ ਹੀ ਖਤਮ ਹੋ ਜਾਵੇਗਾ 2 ਕਿਲੋ ਤਾਂ ਤੁਹਾਡਾ, ਹਨਾ। ਤੁਸੀਂ ਹੁਣ ਗਾਜਰਾਂ ਸਸਤੀਆਂ ਨੇ, 5-10 ਕਿਲੋ ਹਨਾ ਲੈ ਕੇ ਬਣਾ ਕੇ ਰੱਖ ਲਓ। ਇਸੇ ਤਰੀਕੇ ਨਾਲ ਹੀ ਆਪਾਂ ਹਨਾ ਗੋਭੀ ਦਾ ਅਚਾਰ ਵੀ ਬਣਾਵਾਂਗੇ, ਉਹ ਮੈਂ ਤੁਹਾਨੂੰ ਦੁਬਾਰਾ ਤੋਂ ਦਿਖਾ ਦੂੰਗੀ।
ਇਹ ਆਪਣੇ ਅਚਾਰ ਦੀ ਤੁਹਾਨੂੰ ਦੇਖੋ ਕਿੰਨੀ ਸੋਹਣੀ ਹੈ ਨਾ ਬਣਿਆ ਇਹ। ਤੇ ਵੀਡੀਓ ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ ਤੁਹਾਨੂੰ ਪਤਾ ਹੀ ਹੈ, kirancookingandstiching, ਤੇ ਦੂਸਰਾ ਚੈਨਲ ਆਪਣਾ ਮਾਂ ਕਾ ਪਿਆਰਾ ਵਲੌਗ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ। ਅਚਾਰ ਨੂੰ ਕਰੋ ਇੰਜੋਏ। ਪਰ ਮੈਂ ਇੱਕ ਗੱਲ ਦੱਸਣਾ ਭੁੱਲ ਗਈ ਕਿ ਜਿਹੜੇ ਬਰਤਮਾਨ ਦੇ ਵਿੱਚ ਤੁਸੀਂ ਇਹਨੂੰ ਪਾਓਗੇ, ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ। ਕੋਸ਼ਿਸ਼ ਕਰੋ ਕਿ ਤੁਸੀਂ ਕੱਚ ਦੇ ਬਰਤਮਾਨ ਦੇ ਵਿੱਚ ਇਹਨੂੰ ਪਾਵੋ ਤੇ ਉਹਨੂੰ ਪਾਣੀ ਵਾਲਾ ਹੱਥ ਨਹੀਂ ਲਗਾਉਣਾ, ਪਾਣੀ ਵਾਲਾ ਕੋਈ ਚਮਚ ਵਗੈਰਾ ਨਹੀਂ ਪਾਉਣਾ ਹੈਗਾ। ਬਸ ਪਾਣੀ ਦਾ ਹੱਥ ਨਾ ਲੱਗਣ ਦਿਓ, ਫਿਰ ਤੁਹਾਡਾ ਅਚਾਰ ਬਿਲਕੁਲ ਖਰਾਬ ਨਹੀਂ ਹੋਵੇਗਾ। ਤੇ ਦੇਖੋ, ਕੋਈ ਧੁੱਪ ਲਗਾਉਣ ਦੀ ਲੋੜ ਨਹੀਂ, ਇਹਨੂੰ ਕੁਝ ਨਹੀਂ ਕਰਨ ਦੀ ਲੋੜ।